ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਆਨੰਦਗੜ੍ਹ ਤੋਂ ਕਵਰ ਕਰ ਰਹੇ ਹਾਂ। ਦੋਸਤੋ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਲੱਖੇ ਵਾਲੀ ਮੰਡੀ ਪੈ ਜਾਂਦੀ ਹੈ। ਦੋਸਤੋ, ਬਾਈ ਦੇ ਜਿਗਰ ਲੱਗਾ ਲਈ ਨਾ ਦੋਸਤੋ, ਦੁੱਧ ਤੇ ਲਾਏ ਹੋਏ ਪਸ਼ੂ ਆ, ਖੇਤੀਬਾੜੀ ਦਾ ਕੰਮ ਆ, ਨਾਲ ਨਾਲ ਦੋਸਤੋ ਬਹੁਤ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੱਕ ਪਹਿਲਾ ਸੂਆ ਗੱਭਣ ਵੈੜ ਵਿਕਾਊ ਕੀਤੀ ਹੈ। ਦੋਸਤੋ, ਪ੍ਰੋਪਰ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਦੇਖ ਸਕਦੇ ਆ, ਪਹਿਲਾਂ ਬਾਈ ਦੇ ਤੁਹਾਨੂੰ ਪਸ਼ੂ ਵਿਖਾਉਣੇ ਆ ਤੇ ਫਿਰ ਬਾਈ ਤੋਂ ਜਾਣਕਾਰੀ ਲੈਣੇ ਆ। ਬਾਈ ਦੇ ਕੋਲੇ ਦੋਸਤੋ ਬਹੁਤ ਚੰਗੇ ਪਸ਼ੂ ਜੇ ਗੱਲ ਕਰ ਲਈਏ ਦੁੱਧ ਤੇ ਲਾਏ ਹੋਏ ਆ, ਇੱਧਰ ਮੱਝਾਂ ਵੀ ਬੈਠੀਆਂ ਤੇ ਖੇਤੀਬਾੜੀ ਦਾ ਕੰਮ ਆ ਦੋਸਤੋ। ਬਹੁਤ ਸੇਵਾ ਸੰਭਾਲ ਆ ਬਾਈ ਦੀ ਤੇ ਬਹੁਤ ਕੱਦ ਕਾਠ ਵਾਲੀ ਦੋਸਤੋ। ਜੇ ਅੱਜ ਕੱਲ੍ਹ ਗੱਲ ਕਰ ਲਈਏ ਨਾ, ਪਹਿਲਣ ਵੈੜ ਬਹੁਤ ਵਿਰਲੀ ਤੇ ਆਉਂਦੀ ਹੈ ਦੋਸਤੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ, ਠੀਕ ਹੈ ਜੀ।
ਠੀਕ ਆ। ਨਾਂ ਦੱਸੀ ਬਾਈ ਆਪਣਾ।
ਨਾਮ ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ, ਠੀਕ ਆ ਬਾਈ। ਇੱਕ ਵਾਰੀ ਆਪਣਾ ਨੰਬਰ ਵੀ ਬੋਲ ਦੀ।
ਪਚਾਨਵੇਂ ਜ਼ੀਰੋ ਸਤਾਰਾਂ ਇੱਕੀ ਸੱਤ ਸੌ ਚੌਵੀ।
ਠੀਕ ਆ, ਠੀਕ ਆ। ਤੇ ਬਾਈ ਅੱਜ ਇੱਕ ਵੈੜ ਵਿਕਾਊ ਕੀਤੀ ਆਪਾਂ?
ਹਾਂਜੀ।
ਠੀਕ ਆ, ਘਰ ਦੀ ਹੈ ਬਾਈ?
ਹਾਂਜੀ, ਘਰ ਦੀ ਜੀ।
ਠੀਕ ਆ। ਕਿੰਨਵਾਂ ਸੂਆ ਸੂੰਦੀ ਹੈ ਬਾਈ?
ਪਹਿਲਾ ਸੂਆ ਜੀ।
ਠੀਕ ਆ, ਪਹਿਲਾ ਸੂਆ ਸੂੰਦੀ ਆ।
ਹਾਂਜੀ।
ਠੀਕ ਆ। ਦਿਨ ਕਿੰਨੇ ਪਏ ਆ ਬਾਈ ਇਹਦੇ?
ਦਿਨ ਅਠਾਰਾਂ ਤਰੀਕ ਨੂੰ ਦਿਨ ਪੂਰੇ ਜੀ।
ਅਠਾਰਾਂ ਤਰੀਕ ਨੂੰ, ਅੱਜ ਦੋ ਤਰੀਕ ਹੋ ਗਈ, ਅਠਾਰਾਂ ਤਰੀਕ ਨੂੰ ਜਣੀ ਦਿਨ ਪੂਰੇ ਆ, ਪੰਦਰਾਂ ਸੋਲਾਂ ਦਿਨ ਪਏ ਆ।
ਹਾਂਜੀ। ਹਾਂਜੀ।
ਠੀਕ ਆ। ਤੇ ਬਈ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਰਿਹਾ?
ਮਾਂ ਦਾ ਤੀਹ ਲੀਟਰ ਤੋਂ ਪਲੱਸ ਹੈ ਜੀ।
ਠੀਕ ਆ, ਤੀਹ ਲੀਟਰ ਤੇ ਆਪਣੇ ਕੋਲ ਹੀ ਆ ਬਈ?
ਹਾਂਜੀ, ਕੋਲੇ ਹੀ ਆ, ਨਾਲ ਹੀ ਖੜੀ ਹੈ ਜੀ।
ਠੀਕ ਆ। ਆਹਾ ਦੋਸਤੋ ਇਹਦੀ ਮਾਂ ਤੇ ਤੀਹ ਲੀਟਰ ਤੋਂ ਬਾਈਆਂ ਦਾ ਪਲੱਸ ਜਾਂਦੀ ਆ। ਤੇ ਬਈ ਇਹਦਾ ਕੋਈ ਸੀਮਨ ਰਿਕਾਰਡ ਦਾ ਪਤਾ ਹੋਵੇ ਲੱਗੇ ਦਾ ਜਾਂ ਆਪ ਦਾ?
ਨਹੀਂ, ਸੀਮਨ ਦਾ ਕੋਈ ਪਤਾ ਨਹੀਂ ਜੀ।
ਸੀਮਨ ਦਾ ਕੋਈ ਪਤਾ ਨਹੀਂ। ਠੀਕ ਆ। ਲਓ ਵੀ ਪੂਰੇ ਵੱਡੇ ਕੱਦ ਕਾਠ ਵਾਲੀ ਆ ਜੇ ਗੱਲ ਕਰ ਲਈਏ ਨਾ। ਆਜੋ ਬਈ ਇੱਧਰ ਮਾੜਾ ਜਿਹਾ। ਸੀਲ ਠੰਡੀ ਦੀ ਗੱਲ ਕਰ ਲਈਏ, ਸੀਲ ਠੰਡੀ ਬਹੁਤ ਆ। ਹਵਾਨਾ ਵੀ ਦੋਸਤੋ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਿਆ, ਫੈਕਸ ਜਿਹੀ ਥਣ ਬਹੁਤ ਸੋਹਣਾ ਲੱਗਿਆ ਦੋਸਤੋ, ਪੂਰਾ ਮੋਟਾ ਮੋਟਾ ਥਣ ਦੇਖ ਸਕਦੇ ਆ। ਕੱਦ ਕਾਠ ਪੂਰਾ ਵੱਡਾ ਦੋਸਤੋ, ਦੋਵੇਂ ਮਾਵਾਂ ਧੀਆਂ ਖੜੀਆਂ। ਜੇ ਗੱਲ ਕਰੀਏ ਨਾ ਦੋਸਤੋ, ਚਾਰ ਉਂਗਲਾਂ ਇਹਦੇ ਨਾਲ ਉੱਚੀ ਆ ਵੈੜ। ਪਹਿਲਾ ਸੂਆ, ਮੂੰਹੋਂ ਦੋ ਦੰਦ ਹੋ ਗਈ ਦੋਸਤੋ। ਵੇਲ ਬੂਲ ਚੰਗੀ ਹੈ, ਕੱਦ ਕਾਠ ਸੋਹਣਾ। ਤੇ ਬਈ ਇਹ ਪਹਿਲੇ ਸੂਏ ਅਨੁਮਾਨ ਕਿੰਨਾ ਕੁ ਦੁੱਧ ਪਾ ਦੂਗੀ?
ਪੱਚੀ ਤੋਂ ਪਲੱਸ ਪਾ ਦੂ ਜੀ।
ਪੱਚੀ ਤੋਂ ਪਲੱਸ ਪਾ ਦੂਗੀ।
ਹਾਂਜੀ।
ਠੀਕ ਆ। ਲਓ ਵੀ ਬਾਈਆਂ ਦਾ ਅਨੁਮਾਨ ਆ ਵੀ ਜਿਹੜੇ ਹਿਸਾਬ ਨਾਲ ਦੋਸਤੋ ਬਾਡੀ ਬਣਤਰ ਆ ਨਾ, ਤੇ ਪੱਚੀ ਪਲੱਸ ਇਹ ਪਹਿਲੇ ਸੂਏ ਦੁੱਧ ਪਾ ਦੂ ਦੋਸਤੋ। ਬਾਕੀ ਸੇਵਾ ਤੇ ਨਿਰਭਰ ਆ। ਦੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਮੋਟਾ ਮੋਟਾ ਥਣ, ਮੁੱਠੀ ਚਵਾਈ ਵਾਲਾ। ਤੇ ਹਵਾਨਾ ਦੋਸਤੋ ਕਰਮਾਂ ਵਾਲੀ ਨੂੰ ਬਹੁਤ ਸੋਹਣਾ ਫੈਕਸ ਜਿਹਾ ਹੀ ਲੱਗਿਆ। ਹਜੇ ਦੋਸਤੋ ਪੰਦਰਾਂ ਦਿਨਾਂ ਦੀ ਕੱਚੀ ਆ, ਅੱਜ ਦੋ ਤਰੀਕ ਹੋ ਗਈ ਤੇ ਬਾਈਆਂ ਦਾ ਅਠਾਰਾਂ ਤਰੀਕ ਨੂੰ ਦਿਨ ਪੂਰੇ ਆ। ਦੇਖ ਸਕਦੇ ਆ, ਬਿਲਕੁਲ ਸਾਫ ਸੁਥਰਾ ਹਵਾਨਾ ਦੋਸਤੋ। ਤੋੜ ਕੇ ਤੁਹਾਨੂੰ ਵਿਖਾ ਦਿੰਦੇ ਆ, ਕੱਦ ਕਾਠ ਪੂਰਾ ਵੱਡਾ, ਵੇਲ ਬੂਲ ਚੰਗੀ ਆ। ਲੈ ਵੀ ਖੋਲ ਲਈ, ਤੋੜ ਕੇ ਵਿਖਾ ਦਈਏ।
ਦੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਫੈਕਸ ਜਾਂ ਹਵਾਨਾ ਤੇ ਕੱਦ ਕਾਠ ਪੂਰਾ ਵੱਡਾ ਦੋਸਤੋ। ਮੂੰਹੋਂ ਦੋ ਦੰਦ ਪੂਰੇ ਕਰ ਗਈ ਦੋਸਤੋ, ਜੇ ਗੱਲ ਕਰੀਏ ਨਾ ਦੋ ਦੰਦ ਪੂਰੇ ਕਰ ਗਈ। ਪਹਿਲਾ ਸੂਆ ਸੂੰਦੀ ਹੈ ਦੋਸਤੋ। ਅਨੁਮਾਨ ਆ ਵੀ ਪੱਚੀ ਲੀਟਰ ਤੋਂ ਦੋਸਤੋ ਪਲੱਸ ਚੱਲਣ ਦੀ ਉਮੀਦ ਆ। ਕੱਦ ਕਾਠ ਪੂਰਾ ਵੱਡਾ, ਖੁੱਲਾ ਹਵਾਨਾ ਦੋਸਤੋ। ਥਣ ਵੀ ਕਰਮ ਵਾਲੀ ਨੂੰ ਬਹੁਤ ਸੋਹਣਾ ਮੋਟਾ ਮੋਟਾ ਲੱਗਿਆ। ਦੇਖ ਸਕਦੇ ਆ ਦੋਸਤੋ, ਇਹਦੀ ਮਾਂ ਖੜੀ ਹੈ ਪਰਲੇ ਪਾਸੇ ਤੇ ਉਹ ਦੀਂਦੀ ਨਹੀਂ ਗੀ। ਤੇ ਇਹਦੀ ਹਾਈਟ ਦੋਸਤੋ ਪਹਿਲੇ ਸੂਏ ਦੀ ਗੱਲ ਕਰ ਲਈਏ, ਮੂੰਹੋਂ ਦੋ ਦੰਦ ਆ, ਹਜੇ ਹੋ ਸਕਦਾ ਵੀ ਕੋਈ ਉਂਗਲ ਡੇਢ ਉਂਗਲ ਕੱਦ ਹਜੇ ਕਰ ਜੇ। ਤੇ ਕੱਦ ਕਾਠ ਵੇਖ ਸਕਦੇ ਆ, ਬਾਈ ਦੇ ਮੋਢੇ ਤਾਈਂ ਆਉਂਦੀ ਆ। ਤੇ ਬਾਈ ਇਹਦਾ ਮੁੱਲ ਕੀ ਕਰ ਦਿਆਂਗੇ?
ਮੁੱਲ ਡੇਢ ਲੱਖ ਰੁਪਈਆ ਜੀ।
ਠੀਕ ਆ, ਡੇਢ ਲੱਖ ਮਾਨਤਾਨ ਕਰ ਦਿਆਂਗੇ ਬਈ।
ਮੌਕੇ ਤੇ ਮਾਨਤਾਨ ਕਰ ਦਿਆਂਗੇ ਆਪ।
ਠੀਕ ਆ, ਲਓ ਬਈ ਡੇਢ ਲੱਖ ਰੁਪਈਆ ਬਾਈ ਨੇ ਰੇਟ ਰੱਖਿਆ, ਮੌਕੇ ਤੇ ਮਾਨਤਾਨ ਹੋ ਜੂ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ, ਕਿਉਂਕਿ ਗੱਭਣ ਵਹਿੜ ਆ ਦੋਸਤੋ। ਬਾਈ ਨੇ ਰੇਟ ਆ ਜਿਹੜਾ ਡੇਢ ਲੱਖ ਰੱਖਿਆ, ਮੌਕੇ ਤੇ ਮਾਨਤਾਨ ਹੋ ਜੂ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।